ਇਹ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਆ। ਆਹ ਦੇਖੋ, ਆਹ ਸਮਾਧ ਬਣੀ ਹੋਈ ਆ। ਇੱਥੇ ਬਹੁਤ ਪੁਰਾਣੇ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜਿਵੇਂ ਆ ਮੇਲ ਮਿੱਤਰ ਸਾਹਿਬ ਨਾਲ ਵੀ ਬਹੁਤ ਪੁਰਾਣੇ ਅਖਾੜਿਆਂ ਦੀਆਂ ਫੋਟੋਆਂ ਨੇ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਦਿਖਾਊਂਗਾ। ਇੱਥੇ ਤਿਆਰੀ ਪੂਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਸਮਾਧ ਦੇ ਬਾਹਰਲੇ ਪਾਸੇ ਆ ਦੇਖੋ, ਰੰਗ ਵਗੈਰਾ ਹੋ ਰਿਹਾ ਵਾ, ਸਾਰਾ ਰਿਪੇਅਰ ਦਾ ਕੰਮ ਚੱਲਦਾ ਪਿਆ। ਇਹ ਉਹ ਜਗ੍ਹਾ ਵਾ ਜਿੱਥੇ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਲੱਗਦੀ ਹੁੰਦੀ ਆ। ਟੈਂਟ ਲੱਗਿਆ ਹੁੰਦਾ, ਤੁਹਾਨੂੰ ਪ੍ਰੋਪਰ ਦਿਖਾਉਣਾ। Welcome back to my channel friends. ਅੱਜ ਨਾ ਮੈਂ ਤੁਹਾਨੂੰ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਜਿਸ ਜਗ੍ਹਾ ਤੇ ਬਰਸੀ ਲੱਗਦੀ ਹੁੰਦੀ ਆ, ਉਹਦਾ ਤੁਹਾਨੂੰ ਪ੍ਰੋਪਰ ਐਡਰੈਸ ਵੀ ਸਮਝਾਉਂਗਾ ਤੇ ਕਿੰਨੀ ਤਰੀਕ ਨੂੰ ਬਰਸੀ ਲੱਗਦੀ ਹੁੰਦੀ ਆ ਉਹ ਵੀ ਤੁਹਾਨੂੰ ਦਿਖਾਉਂਗਾ, ਕਿਉਂਕਿ ਬਹੁਤ ਜ਼ਿਆਦਾ ਅਮਰ ਸਿੰਘ ਚਮਕੀਲਾ ਜੀ ਨੂੰ ਪਿਆਰ ਕਰਨ ਵਾਲੇ ਆਉਂਦੇ ਹੁੰਦੇ ਆ। ਤੇ ਤੁਹਾਨੂੰ ਇਹ ਵੀ ਦੱਸੂੰਗਾ ਕਿ ਕਿੰਨੇ ਜ਼ਿਆਦਾ ਇਸ ਵਾਰ ਫੇਮਸ ਕਲਾਕਾਰ ਹੋਣਗੇ। ਪਿਛਲੇ ਸਾਲ ਨਾਲੋਂ ਇਸ ਸਾਲ ਜ਼ਿਆਦਾ ਕਲਾਕਾਰ ਆਉਣਗੇ। ਤੁਹਾਨੂੰ ਸਾਰੇ ਕਲਾਕਾਰਾਂ ਨਾਲ ਜਿੰਨਾ ਹੋ ਸਕਿਆ ਸਭ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਮੇਰੀਆਂ ਅਮਰ ਸਿੰਘ ਚਮਕੀਲਾ ਜੀ ਦੀਆਂ ਪਿਛਲੇ ਸਾਲ ਵਾਲੀਆਂ ਵੀ ਵੀਡੀਓ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਹੁਣ ਮੈਂ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਜਿਸ ਜਗ੍ਹਾ ਤੇ ਬਰਸੀ ਲੱਗਦੀ ਹੁੰਦੀ ਆ, ਉਹਦਾ ਤੁਹਾਨੂੰ ਪ੍ਰੋਪਰ ਐਡਰੈਸ ਸਮਝਾਉਂਗਾ। ਹਰ ਸਾਲ 8 ਮਾਰਚ ਨੂੰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਲੱਗਦੀ ਹੁੰਦੀ ਆ। ਇਸ ਵਾਰ 37ਵੀਂ ਬਰਸੀ ਆ ਅਮਰ ਸਿੰਘ ਚਮਕੀਲਾ ਜੀ ਦੀ। ਤੇ ਚਲੋ ਪਹਿਲਾਂ ਆਪਾਂ ਚੱਲਦੇ ਆ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਜਾ ਕੇ ਆਉਂਦੇ ਆ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਊਂਗਾ ਜਿਸ ਜਗ੍ਹਾ ਤੇ ਬਰਸੀ ਲੱਗਣੀ ਆ। ਤੇ ਕਈਆਂ ਦਾ ਪਿਛਲੇ ਸਾਲ ਵੀ ਕਮੈਂਟ ਆਇਆ ਸੀ ਵੀ ਸਾਨੂੰ ਪਤਾ ਨਹੀਂ ਵੀ ਕਿੰਨੀ ਤਰੀਕ ਨੂੰ ਲੱਗਦੀ ਹੁੰਦੀ ਆ। ਇਹ ਹਰ ਸਾਲ 8 ਮਾਰਚ ਨੂੰ ਬਰਸੀ ਲੱਗਦੀ ਹੁੰਦੀ ਆ। ਤੇ ਤੁਸੀਂ ਮੇਰੇ ਪਿਛਲੇ ਸਾਲ ਵਾਲੀਆਂ ਵੀ ਵੀਡੀਓ ਦੇਖ ਸਕਦੇ ਹੋ। ਵੀਡੀਓ ਦੇ ਲਾਸਟ ਦੇ ਉੱਪਰ ਇਸ ਜਗ੍ਹਾ ਤੇ ਲਿੰਕ ਆਊਗਾ, ਇਹਦੇ ਤੇ ਕਲਿੱਕ ਕਰਕੇ ਮੇਰੇ ਪਿਛਲੇ ਸਾਲ ਵਾਲੀਆਂ ਵੀ ਵੀਡੀਓ ਤੁਸੀਂ ਦੇਖ ਸਕਦੇ ਆ। ਚਲੋ ਪਹਿਲਾਂ ਆਪਾਂ ਚੱਲਦੇ ਹਾਂ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚੱਲੀਏ ਫਿਰ, ਚਲੋ
Let's go!
ਆ ਪਹੁੰਚ ਗਏ ਆਪਾਂ ਹਨਾ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ। ਇਹੀ ਜਗ੍ਹਾ ਵਾ ਹਨਾ ਜਿੱਥੇ ਸਭ ਤੋਂ ਪਹਿਲਾਂ 8 ਮਾਰਚ ਨੂੰ ਜਿੰਨੇ ਵੀ ਸਿੰਗਰ ਆਉਂਦੇ ਨੇ, ਸਭ ਤੋਂ ਪਹਿਲਾਂ ਇੱਥੇ ਆ ਕੇ ਮੱਥਾ ਟੇਕਦੇ ਨੇ, ਉਸ ਤੋਂ ਬਾਅਦ ਸਟੇਜ ਤੇ ਜਾਂਦੇ ਆ। ਇਹਦੇ ਨੇੜੇ ਹੀ ਸਟੇਜ ਲੱਗਦੀ ਹੁੰਦੀ ਆ ਜਿਸ ਜਗ੍ਹਾ ਤੇ ਸਾਰੇ ਸਿੰਗਰ ਆਉਂਦੇ ਨੇ। ਇਸ ਵਾਰ ਵੀ ਹਨਾ ਬਹੁਤ ਨਵੇਂ ਨਵੇਂ ਔਰ ਵੱਡੇ ਸਿੰਗਰ ਆਉਣਗੇ, ਸਾਰਿਆਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਪਿਛਲੇ ਸਾਲ ਵੀ ਬਹੁਤ ਸਿੰਗਰਾਂ ਨਾਲ ਆਪਾਂ ਨੇ ਗੱਲਬਾਤ ਵੀ ਤੁਹਾਨੂੰ ਦਿਖਾਈ ਸੀਗੀ।
ਹਨਾ, ਸਮਾਧ ਤੇ ਇੱਥੇ ਬਹੁਤ ਪੁਰਾਣੀਆਂ ਅਖਾੜਿਆਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਤੇ ਸਟੇਜ ਵੀ ਹਨਾ ਇਹਦੇ ਨੇੜੇ ਹੀ ਲੱਗਦੀ ਹੁੰਦੀ ਆ। ਇੱਥੇ ਜਗ੍ਹਾ ਵੀ ਹਨਾ ਘੱਟ ਆ, ਕਿਉਂਕਿ ਉਧਰਲੀ ਸਾਈਡ ਬਹੁਤ ਵੱਡਾ ਗਰਾਊਂਡ ਆ। ਉਸ ਗਰਾਊਂਡ ਦੀ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਦੱਸੂੰਗਾ ਕਿ ਸਟੇਜ ਕਿਸ ਜਗ੍ਹਾ ਤੇ ਲੱਗਦੀ ਹੁੰਦੀ ਆ। ਪਹਿਲਾਂ ਤਾਂ ਤੁਹਾਨੂੰ ਨਾ ਅੰਦਰੋਂ ਫੋਟੋਆਂ ਵਗੈਰਾ ਦਿਖਾਉਣਾ ਵਾ। ਜਿਸ ਜਗ੍ਹਾ ਤੇ ਸਮਾਧ ਆ ਨਾ, ਉੱਥੇ ਪੁਰਾਣੀਆਂ ਫੋਟੋਆਂ ਅਖਾੜਿਆਂ ਦੀਆਂ ਲੱਗੀਆਂ ਹੋਈਆਂ ਨੇ। ਚਲੋ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ। ਜਿਵੇਂ ਹਨਾ ਮੇਹਰ ਮਿੱਤਰ ਸਾਹਿਬ ਨਾਲ ਅਖਾੜਿਆਂ ਦੀਆਂ ਉਸ ਪੁਰਾਣੇ ਸਮੇਂ ਦੀਆਂ ਫੋਟੋਆਂ ਨੇ, ਦੇਖਣ ਵਾਲੀਆਂ ਨੇ। ਜਿੰਨਾ ਹੋ ਸਕਦਾ ਹੋਇਆ ਮੈਂ ਤੁਹਾਨੂੰ ਦਿਖਾਊਂਗਾ। ਬਾਕੀ ਫਰੈਂਡਸ ਹਨਾ, ਤੁਸੀਂ ਮੇਰੇ ਚੈਨਲ ਤੇ ਜਾ ਕੇ ਪੁਰਾਣੇ ਪਿਛਲੇ ਸਾਲ ਵਾਲੀਆਂ ਬਰਸੀ ਵਾਲੀਆਂ ਵੀ ਵੀਡੀਓ ਦੇਖ ਸਕਦੇ ਹੋ। ਆਹ ਦੇਖੋ ਕਿੰਨੀਆਂ ਪੁਰਾਣੀਆਂ ਫੋਟੋਆਂ ਨੇ, ਦੇਖਣ ਵਾਲੀਆਂ ਨੇ। ਉਸ ਦਿਨ ਤਾਂ ਜਿਸ ਦਿਨ ਬਰਸੀ ਹੁੰਦੀ ਆ, ਬਹੁਤ ਜ਼ਿਆਦਾ ਪਬਲਿਕ ਬਹੁਤ ਹੁੰਦੀ ਆ, ਪੈਰ ਰੱਖਣ ਨੂੰ ਵੀ ਹਨਾ ਜਗ੍ਹਾ ਨਹੀਂ ਹੁੰਦੀ ਹੈਗੀ। ਹੁਣ ਇੱਥੇ ਤਿਆਰੀਆਂ ਵਗੈਰਾ ਹੋ ਰਹੀਆਂ ਨੇ, ਰੰਗ ਰੁੰਗ ਹੁੰਦਾ ਪਿਆ ਵਾ, ਤੇ ਤੁਹਾਨੂੰ ਜਿੱਥੇ ਬਰਸੀ ਲੱਗਦੀ ਆ ਉਹ ਵੀ ਦਿਖਾ ਕੇ ਲੈ ਕੇ ਆਉਣਾ। ਹੁਣ ਇੱਥੇ ਕੰਮ ਵਗੈਰਾ ਚੱਲਦਾ ਪਿਆ ਵਾ। ਦੇਖੋ ਹਨਾ, ਆਹ ਸਮਾਧ ਆ ਗਈ, ਇਹਦੇ ਬਾਹਰ ਰੰਗ ਰੁੰਗ ਵਗੈਰਾ ਹੁੰਦਾ ਪਿਆ ਵਾ। ਜਿਸ ਜਗ੍ਹਾ ਤੇ ਹਨਾ ਬਰਸੀ ਲੱਗਣੀ ਆ, ਉਹ ਵੀ ਤੁਹਾਨੂੰ ਮੈਂ ਪ੍ਰੋਪਰ ਦਿਖਾਊਂਗਾ। ਆਹ ਦੇਖੋ ਬਾਹਰਲੀ ਸਾਈਡ ਹਨਾ ਰੰਗ ਰੁੰਗ ਹੋ ਰਿਹਾ ਵਾ, ਥੰਮਲਿਆਂ ਨੂੰ ਐਨ ਪੂਰੀਆਂ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲਦੀਆਂ ਪਈਆਂ ਨੇ। ਆਹ ਦੇਖੋ, ਕਿਉਂਕਿ ਉਸ ਦਿਨ ਬਹੁਤ ਜ਼ਿਆਦਾ ਪਬਲਿਕ ਆਈ ਹੁੰਦੀ ਆ। ਬਰਸੀ ਵਾਲੀ ਜਗ੍ਹਾ ਤੇ ਚੱਲਦੇ ਆ। ਚਲੋ ਚੱਲਦੇ ਹਾਂ ਨਾ, ਜਿਸ ਜਗ੍ਹਾ ਤੇ ਸਟੇਜ ਲੱਗੀ ਹੁੰਦੀ ਆ ਉਹ ਵੀ ਤੁਹਾਨੂੰ ਨਾ ਪ੍ਰੋਪਰ ਐਡਰੈਸ ਸਮਝਾ ਦਿੰਦਾ ਵਾਂ। ਚੱਲੀਏ ਫਿਰ ਆਪਾਂ ਸਟੇਜ ਵਾਲੀ ਜਗ੍ਹਾ ਤੇ। ਉਹ ਵੀ ਬਹੁਤ ਵੱਡਾ ਗਰਾਊਂਡ ਆ, ਉਹ ਗਰਾਊਂਡ ਪੂਰਾ ਭਰਿਆ ਹੁੰਦਾ ਵਾ। ਚਲੋ ਚੱਲਦੇ ਹਾਂ, ਸਪੀਡ ਨਾਲ ਕੱਢਦੇ ਹਾਂ ਇੱਥੋਂ। ਆਹ ਸਮਾਧ ਤੋਂ ਨਾ ਸੱਜੇ ਮੁੜ ਕੇ ਨੇੜੇ ਹੀ ਸਟੇਜ ਲੱਗੀ ਹੁੰਦੀ ਆ। ਆਹ ਦੇਖੋ, ਉਸ ਜਗ੍ਹਾ ਤੇ ਪਹੁੰਚ ਵੀ ਗਏ ਆਪਾਂ, ਜ਼ਿਆਦਾ ਦੂਰ ਵੀ ਨਹੀਂ ਹੈਗਾ। ਆਹ ਵਾਲੀ ਗਰਾਊਂਡ ਦੇ ਵਿੱਚ ਸਟੇਜ ਲੱਗੀ ਹੁੰਦੀ ਆ। ਆਹ ਦੇਖ ਲਓ ਕਿੱਡਾ ਵੱਡਾ ਗਰਾਊਂਡ ਆ। ਇਹ ਪੂਰਾ ਗਰਾਊਂਡ ਭਰਿਆ ਹੋਇਆ ਹੁੰਦਾ ਵਾ, ਖੜਨ ਨੂੰ ਵੀ ਜਗ੍ਹਾ ਨਹੀਂ ਹੁੰਦੀ ਹੈਗੀ, ਇੰਨੀ ਜ਼ਿਆਦਾ ਪਬਲਿਕ ਆਈ ਹੁੰਦੀ ਆ। ਅਮਰ ਸਿੰਘ ਚਮਕੀਲਾ ਜੀ ਨੂੰ ਬਹੁਤ ਦੁਨੀਆ ਪਿਆਰ ਕਰਦੀ ਆ, ਬਹੁਤ ਦੂਰ ਦੂਰ ਤੋਂ ਲੋਕ ਆਏ ਹੁੰਦੇ ਆ। ਫਰੈਂਡਸ ਨਾ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆ ਉੱਪਰ ਲਿੰਕ ਆਉਂਦਾ ਵਾ, ਇਹਦੇ ਤੇ ਕਲਿੱਕ ਕਰਕੇ ਮੇਰੇ ਪਿਛਲੇ ਸਾਲ ਵਾਲੀਆਂ ਵੀ ਵੀਡੀਓ ਦੇਖ ਸਕਦੇ ਹੋ। ਆ ਦੇਖੋ ਪੂਰਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਵਾ ਸਮਾਧ ਤੇ। ਫਰੈਂਡਸ, ਇੱਥੇ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਲਦੀ ਮੈਂ ਬਰਸੀ ਵਾਲੇ ਦਿਨ ਹੋਰ ਵੀਡੀਓ ਲੈ ਕੇ ਆਉਂਗਾ। Thank you.